ਦੇਰ ਜੀ ਅਪਡੇਟ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ ਜੇਤੀ ਰੇੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ 12 ਤਰੀਕ ਤੜਕੇ ਐਸ ਸੁਧੀਰ ਸ਼ੌਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ ਉਹ ਫਾਇਰਿੰਗ ਕੇਸ ਤੇਸ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੀ ਅਰੈਸਟ ਕਰ ਲਈ ਗਈ ਹੈ 12 ਤਰੀਕ ਸਵੇਰੇ 6:00 ਤੋਂ 7:00 ਵਜੇ ਦੇ ਵਿੱਚ ਇਸ ਸਾਨੂੰ ਇਨਫੋਰਮੇਸ਼ਨ ਮਿਲੇ ਸੀ ਕੁਝ ਅਣਪਛਾਤੇ ਲੋਕਾਂ ਨੇ ਐਸ ਸਵੀਟ ਐਸ ਸੁਧੀਰ ਸ਼ੌਪ ਸਵੀਟ ਸ਼ੌਪ ਦੇ ਉੱਤੇ ਫਾਇਰਿੰਗ ਕੀਤੀ ਹੈ ਤੁਰੰਤ ਇਤਿਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਹਿਬਾਨ ਪਹੁੰਚੇ ਨੇ ਆ ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ ਸਖਤ ਅਰਾਮ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਅਮਲ ਸੀ ਲਿਆਂਦੀ ਗਈ ਹੈ ਵੱਖ-ਵੱਖ ਪਹਿਲੂ ਤੇ ਟੈਕਨੀਕਲ ਐਵੀਡੈਂਸਿਸ ਤੇ ਹਿਊਮਨ ਇੰਟੈਲੀਜੈਂਸ ਤੇ ਉੱਤੇ ਕੰਮ ਕੀਤਾ ਜਾ ਰਿਹਾ ਸੀ ਆ ਇਹਦੇ ਥੋੜਾ ਜਿਹਾ ਆਪਾਂ ਜੇ ਪਿੱਛੇ ਜਾਈਏ ਤੇ 8 3 8 ਜਨਵਰੀ 2026 ਨੂੰ ਤੜਕੇ ਇੱਕ ਇਨਫੋਰਮੇਸ਼ਨ ਸਾਨੂੰ ਆਈ ਸੀ ਕਿ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਨੇ ਲਖਨ ਕਲਾ ਪਿੰਡ थाना ਸਦਰ ਕਪੂਰਥਲਾ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਅੰਨੇਵਾ ਫਾਇਰਿੰਗ ਕੀਤੀ ਸੀ ਤੇ ਉਹਦੇ ਉੱਤੇ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਸੀ ਤੇ ਵਕਫ ਵਕਤੀਆਂ ਲਾ ਕੇ ਉਹਨਾਂ ਨੂੰ ਵੀ ਅਸੀਂ ਫੋਲੋ ਕਰ ਰਹੇ ਸੀ ਤੇ ਉਹਨਾਂ ਦੀ ਲੀਡ ਸਾਨੂੰ ਫਗਵਾੜੇ ਵਾਲੇ ਪਾਸੇ ਮਿਲੀ ਹੈ ਤੇ ਸਾਨੂੰ ਇਹ ਲੱਗਿਆ ਕਿ ਇਹ ਦੋ ਜਿਹੜੇ ਇਨਸੀਡੈਂਟ ਜੁੜੇ ਹੋ ਸਕਦੇ ਹਨ ਤੇ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਰਥਲਾ ਪੁਲਿਸ ਦੀ ਫਗਵਾੜਾ ਪੁਲਿਸ ਦੀ ਜਿਹਦੀ ਨਿਗਰਾਨੀ ਐਸਪੀ ਡੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦਾ ਨਾਮ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਮੇੜੂ ਸੁਖਰਾਜ ਸਿੰਘ ਸੁਖਾ ਵਾਸੀ ਬੀੜਪੋਆ ਕਮਲ ਪ੍ਰੀਤ ਸਿੰਘ ਉਰਫ ਪੀਤਾ ਆ ਵਾਸੀ ਸੰਧਵਾ ਬਹਿਰਾਮ ਤੋਂ ਅਤੇ ਹਰਜੀਤ ਸਿੰਘ ਵਾਸੀ ਖੇੜਾ थाना ਸਤਨਾਪੁਰੇ ਤੋਂ ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨਕਲਾ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ ਆ ਹੁੰਡਈ ਜਿਹੜੀ ਵੈਨਿਊ ਗੱਡੀ ਤੇ ਹੁੰਡਈ ਵਰਨਾ ਗੱਡੀ ਉਹ ਅਸੀਂ ਰਿਕਵਰ ਕਰ ਲਿਆ ਹਨ ਤਾਂ ਜਿਹੜਾ ਐਸ ਸੁਦੀਪ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਸੀ ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀਆਂ ਗੱਡੀਆਂ ਵਰਤੀਆਂ ਉਹ ਇਹੀ ਸਨ ਮੋੜਲੀ ਪੁੱਛ ਕੇ ਛੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾਬ ਦੇ ਵਿੱਚ ਫਾਇਰਿੰਗ ਕੀਤੀ ਸੀ ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ ਜਿਹੜੀ ਕਿ 8 ਤਰੀਕ ਨੂੰ ਕੀਤੀ ਸੀ ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਇਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ ਤੇ ਇਹਦੇ ਨਾਲ ਜਿਹੜਾ ਸਾਰਾ ਲੋਜਿਸਟਿਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਹੀ ਦਿੱਤਾ ਗਿਆ ਸੀ ਇਨਾਂ ਦੀ ਪੁਛਕਿਸ਼ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ ਉਹਦੀ ਵੀ ਸ਼ਰਤ ਹੋ ਗਈ ਹੈ ਤੇ ਉਹਦੇ ਵਿੱਚ ਵੀ ਜਿਹੜਾ ਕਪੂਰਥਾ ਦਾ ਪੁਲਿਸ ਪੂਰੀ ਮੁਸਤਤਿ ਨਾਲ ਉਹਨੂੰ ਛੇਤੀ ਛੇਤੀ ਅਰੈਸਟ ਕਰਨ 'ਚ ਲੱਗੀ ਹੋਈ ਹੈ। ਅ ਇਹਦਾ ਤੇ ਇਸ ਤੋਂ ਇਲਾਵਾ ਮੋਢਲੀ ਜਿਹੜੀ ਪੁਛਕਿਸ਼ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ। ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ ਉਹ ਵੀ ਏਸੀ ਗਰੁੱਪ ਨੇ ਕਰਾਈ ਸੀ ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਹਾਂ ਸਾਨੂੰ ਪੂਰਾ ਭਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾ ਟਰੇਸ ਹੋਣ ਦੇ ਪੂਰੇ ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੰਗਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫ਼ਤੀਸ਼ ਕਰਾਂਗੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਮਿਸ਼ਨ ਮੋਡ ਦੇ ਤਹਿਤ ਆਰਗੇਨਾਈਜ਼ ਕ੍ਰਾਈਮਨਲਸ ਦੇ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ ਆਰਗੇਨਾਈਜ਼ਡ ਕ੍ਰਾਈਮਨਲਸ ਦੇ ਉੱਤੇ ਜਿਹੜਾ ਸਪੈਸ਼ਲ ਕੈਂਪੇਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ ਪੰਜਾਬ ਪੁਲਿਸ ਵੱਲੋਂ ਅਜਰੀ ਰਾਜ ਸਰਕਾਰ ਦੀ ਦਿਸ਼ਾ ਨਿਰਦੇਸ਼ਾ ਹਦਾਇਤਾਂ ਤਹਿਤ ਐਕਸਟਰਸ਼ਨ ਕਾਲਸ ਦੇ ਖਿਲਾਫ ਜਿਹੜੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਤੇ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜਾ ਰਹੀ ਹੈ ਮੈਂ ਪਬਲਿਕ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਕਿਸੇ ਦੀ ਵੀ ਐਕਸਟਰਸ਼ਨ ਕਾਲ ਆਂਦੀ ਹੈ ਤੁਰੰਤ ਹੀ ਆਪਣੇ ਨਜ਼ਦੀਕੀ ਪੁਲਿਸ ਅਫਸਰ ਨੂੰ ਆਪਣੇ ਸਬੰਧਿਤ ਐਸਐਚਓ ਸਹਿਬਾਨ ਨੂੰ ਜਰੂਰ ਉਹਦੀ ਇਤਲਾਹ ਦੇਣ ਤਾਂ ਕਿ ਮੁਕਦਮਾ ਦਰਜ ਕਰਕੇ ਇਹਦੀ ਤਫਤੀਸ਼ ਛੇਤੀ ਤੋਂ ਛੇਤੀ ਸ਼ੁਰੂ ਕਰੀਏ ਮੈਂ ਇਹ ਵੀ ਪਰੋਸਾ ਦਿਵਾਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਅਸੀਂ ਗੁਪਤ ਰੱਖਾਂਗੇ ਤੇ ਤੁਹਾਨੂੰ ਪੂਰੀ ਅਸੀਂ ਜਿਹੜਾ ਸੁਰੱਖਿਆ ਵੀ ਅਸੀਂ ਮੁਹੱਈਆ ਕਰਾਵਾਂਗੇ